ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਬਾਬਾ ਸਾਹਿਬ ਤੇਰੀ ਸੋਚ ਤੇ।
ਰਲ ਮਿਲ ਖੁਸ਼ੀਆਂ ਮਨਾਈਏ ਜਨਮ ਦਿਨ ਮਾਇਆਵਤੀ ਦਾ, ਸਾਰੇ ਖੁਸ਼ੀਆਂ ਦੇ ਨਾਲ ਮਨਾਈਏ ਜਨਮ ਦਿਨ ਭੈਣ ਜੀ ਦਾ, ਸਾਰੇ ਖੁਸ਼ੀਆਂ ਦੇ ਨਾਲ ਮਨਾਈਏ ਜਨਮ ਦਿਨ ਮਾਇਆਵਤੀ ਦਾ। ਸਾਡੇ ਵਾਂਗੂ ਬੜੀ ਹੀ ਗਰੀਬੀ ਦੇਖੀ ਭੈਣ ਨੇ, ਸਰਬ ਸਮਾਜ ਨਾਲ ਤੇਰੇ ਦੁੱਖ ਸਹਿਣ ਨੇ। ਅੱਜ ਰਲ ਮਿਲ, ਅੱਜ ਰਲ ਮਿਲ ਖੁਸ਼ੀਆਂ ਮਨਾਈਏ ਜਨਮ ਦਿਨ ਮਾਇਆਵਤੀ ਦਾ, ਸਾਰੇ ਖੁਸ਼ੀਆਂ ਦੇ ਨਾਲ ਮਨਾਈਏ ਜਨਮ ਦਿਨ ਭੈਣ ਜੀ ਦਾ, ਸਾਰੇ ਖੁਸ਼ੀਆਂ ਦੇ ਨਾਲ ਮਨਾਈਏ ਜਨਮ ਦਿਨ ਮਾਇਆਵਤੀ ਦਾ।
ਕਰੀਮਪੁਰੀ ਸਾਹਿਬ, ਅਸੀਂ ਸਾਰੇ ਲੰਮੇ ਅਰਸੇ ਤੋਂ ਜੁੜੇ ਹੋਏ ਹਾਂ। ਇੱਕਦਮ ਹੀ ਅਸੀਂ 92 ਦੀਆਂ ਚੋਣਾਂ ਲੜੀਆਂ, 91 92 ਦੀਆਂ। ਤੋਂ ਸਮਾਂ ਸਾਥੀਓ ਬਲਵਾਨ ਹੈ। ਕਰੀਮਪੁਰੀ ਸਾਹਿਬ ਨੂੰ ਬਹੁਤ ਵਧੀਆ।
ਔਰ ਜੇ ਸਾਡੇ ਵਾਲਿਆਂ ਨੇ ਜਾ ਕੇ ਮਾੜੀ ਮੋਟੀ ਉੱਥੇ ਸ਼ਿਕਾਇਤ ਵੀ ਕੀਤੀ ਤੇ ਇਹ ਵੀ ਗੱਲ ਕਹੀ ਕਿ ਕਰੀਮਪੁਰੀ ਸਾਹਿਬ, ਤੁਸੀਂ ਪੰਜਾਬ 'ਚ ਇੰਟਰਫੇਅਰ ਨਹੀਂ ਕਰਨਾ।
ਅੱਜ ਸਾਡੇ ਵਿਚਕਾਰ ਪਹੁੰਚੇ ਆ, ਸਮੂਹਿਕ ਤੌਰ ਤੇ ਜੋ ਪਹੁੰਚੇ ਆ, ਉਹ ਅੱਜ ਹੀ ਪਬਲਿਕਲੀ ਤੌਰ ਤੇ ਪਹੁੰਚੇ ਆ। ਅਰੇ ਇਹ ਗੱਲ ਵਿਰੋਧੀ ਵੀ ਮੰਨ ਰਹੇ ਆ। ਓਵੈਸੀ ਜੋ ਭਾਵੇਂ ਵਿਰੋਧੀ ਪਾਰਟੀ ਦਾ ਲੀਡਰ ਹੈ, ਉਹ ਸਰੇਆਮ ਕਹਿੰਦਾ ਜੇ ਬਹੁਜਨ ਸਮਾਜ ਪਾਰਟੀ ਨਾ ਹੁੰਦੀ, ਸੰਵਿਧਾਨ ਤਾਂ 1998 ਦੇ ਵਿੱਚ ਅਟਲ ਬਿਹਾਰੀ ਵਾਜਪੇਈ ਨੇ ਖਤਮ ਕਰ ਦੇਣਾ ਸੀ, ਜੇ ਉਹਦੀ ਸਰਕਾਰ ਨਾ ਗਿਰਦੀ।
ਬਲਦੇਵ ਸਿੰਘ ਜੀ ਮਹਿਰਾ, ਸੂਬਾ ਜਨਰਲ ਸਕੱਤਰ, ਸਰਦਾਰ ਜੋਗਾ ਸਿੰਘ ਜੀ ਪਨੌਂਦੀਆਂ, ਸੂਬਾ ਆਗੂ, ਸਟੇਜ ਤੇ ਬਿਰਾਜਮਾਨ ਦਰਜਾ ਬਦਰਜਾ ਬਹੁਜਨ ਸਮਾਜ ਪਾਰਟੀ ਦੇ ਜੁਝਾਰੂ ਸਾਥੀਓ,
ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਜੀ ਦੇ ਜਨਮ ਦਿਹਾੜੇ ਤੇ ਪਟਿਆਲੇ ਦੀ ਧਰਤੀ ਦੇ ਉੱਤੇ ਸਾਡੇ ਮੁੱਖ ਮਹਿਮਾਨ ਪਹੁੰਚੇ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ, ਜੋਗਾ ਸਿੰਘ ਜੀ ਪਲੌਂਦੀਆਂ। ਭਾਰਤ ਦੇ ਦੱਬੇ ਕੁਚਲੇ ਲੋਕ, ਪਛੜੇ ਲੋਕ, ਸਰਬ ਸਮਾਜ ਦੇ ਲੋਕਾਂ ਦੀ ਬਾਂਹ ਫੜ ਕੇ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਕੰਮ ਕਰਦੀ ਹੈ। ਚੰਦ ਮਿੰਟਾਂ 'ਚ ਸਮਾਪਤੀ ਕਰੂੰਗਾ।
3 ਜੂਨ 1995 ਨੂੰ ਦੇਸ਼ ਦੇ ਸਭ ਤੋਂ ਵੱਡੇ ਸੂਬੇ ਉੱਤਰ ਪ੍ਰਦੇਸ਼ ਦੇ ਅੰਦਰ ਉਹ ਦਲਿਤਾਂ ਦੀ ਬੇਟੀ ਭੈਣ ਕੁਮਾਰੀ ਮਾਇਆਵਤੀ ਜੀ ਪਹਿਲੀ ਵਾਰ ਮੁੱਖ ਮੰਤਰੀ ਬਣੀ। ਮੁੱਖ ਮੰਤਰੀ ਬਣਨ ਤੋਂ ਬਾਅਦ ਜਦੋਂ ਭੈਣ ਕੁਮਾਰੀ ਮਾਇਆਵਤੀ ਜੀ ਨੇ 24 ਘੰਟੇ ਦੇ ਅੰਦਰ ਇਸ ਦੇਸ਼ ਦੇ ਉੱਤਰ ਪ੍ਰਦੇਸ਼ ਦੇ ਪਛੜੀ ਜਾਤੀ ਦੇ ਲੋਕ, 52% ਲੋਕ, 3743 ਜਾਤਾਂ ਦੇ ਲੋਕਾਂ ਨੂੰ ਬਣਦਾ ਮਾਣ ਸਤਿਕਾਰ ਮੰਡਲ ਕਮਿਸ਼ਨ ਰਿਪੋਰਟ ਲਾਗੂ ਕਰਕੇ ਦਿੱਤਾ ਭੈਣ ਕੁਮਾਰੀ ਮਾਇਆਵਤੀ।
ਪਾਰਟੀ ਦੇ ਫਾਊਂਡਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ, ਜਿਨ੍ਹਾਂ ਨੇ 1964 ਕਲਾਸ 1 ਅਧਿਕਾਰੀ ਦੀ ਨੌਕਰੀ ਛੱਡੀ ਔਰ ਸੰਕਲਪ ਲਿਆ ਕਿ ਇਸ ਦੇਸ਼ ਦੇ ਗੁਲਾਮਾਂ ਨੂੰ ਸ਼ਾਸਕ ਬਣਾਉਣ ਦੇ ਲਈ ਨਾ ਸ਼ਾਦੀ ਕਰਾਉਂਗਾ, ਨਾ ਘਰ ਬਣਾਉਂਗਾ, ਔਰ ਪੂਰੀ ਜ਼ਿੰਦਗੀ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਹਰ ਸੁੱਖ ਚੈਨ ਤਿਆਗ ਦਿੱਤਾ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਅੰਦੋਲਨ ਨੂੰ ਫਿਰ ਤੋਂ ਖੜਾ ਕੀਤਾ ਉਹਨਾਂ ਨੇ। ਬਾਬਾ ਸਾਹਿਬ ਆਪਣੀ ਜ਼ਿੰਦਗੀ ਦੇ ਆਖਰੀ ਦਿਨਾਂ 'ਚ ਕਹਿੰਦੇ ਸੀ ਕਿ ਮੈਂ ਕਰੋੜਾਂ ਲੋਕਾਂ ਨੂੰ ਉਂਗਲ ਫੜ ਕੇ ਤੁਰਨਾ ਸਿਖਾਇਆ, ਪਰ ਮੈਨੂੰ ਇਹ ਫਿਕਰ ਹੈ ਕਿ ਮੇਰੇ ਜਾਣ ਤੋਂ ਬਾਅਦ ਇਸ ਅੰਦੋਲਨ ਦੀ ਅਗਵਾਈ ਕੌਣ ਕਰੂਗਾ। ਇਹ ਬੜੀ ਚੁਣੌਤੀ ਡਾਕਟਰ ਅੰਬੇਡਕਰ ਸਾਹਿਬ ਦੇ ਸਾਹਮਣੇ ਸੀ ਔਰ ਉਹ ਸੱਚ ਵੀ ਹੋਈ ਕਿ ਅੰਬੇਡਕਰ ਸਾਹਿਬ ਤੋਂ ਬਾਅਦ ਅੰਬੇਡਕਰ ਸਾਹਿਬ ਦਾ ਅੰਦੋਲਨ ਕਾਂਗਰਸ ਪਾਰਟੀ ਨੇ, ਮਨੁਵਾਦੀ ਵਿਵਸਥਾ ਦੇ ਠੇਕੇਦਾਰਾਂ ਨੇ ਇਸ ਤਰੀਕੇ ਨਾਲ ਨਿਪਟਾਇਆ ਕਿ ਸ਼ਾਇਦ ਕਦੇ ਵੀ ਉਹਦੀ ਰਿਵਾਈਵਲ ਦੀ ਉਮੀਦ ਬਾਕੀ ਕੋਈ ਨਹੀਂ ਛੱਡੀ। ਲੇਕਿਨ ਸਾਹਿਬ ਕਾਂਸ਼ੀ ਰਾਮ ਜੀ ਜਿਸ ਨਿਸ਼ਚੇ ਦੇ ਨਾਲ, ਜਿਸ ਇਰਾਦੇ ਦੇ ਨਾਲ ਕਲਾਸ 1 ਅਧਿਕਾਰੀ ਦੀ ਨੌਕਰੀ ਛੱਡ ਕੇ ਮੈਦਾਨ 'ਚ ਆਏ, ਉਹਨਾਂ ਦੇ ਸਾਹਮਣੇ ਦੋ ਚੁਣੌਤੀਆਂ ਸੀ। ਪਹਿਲੀ ਚੁਣੌਤੀ ਸੀ ਅੰਬੇਡਕਰ ਅੰਦੋਲਨ ਨੂੰ ਫਿਰ ਤੋਂ ਖੜੇ ਕਰਨਾ ਔਰ ਦੂਜੀ ਚੁਣੌਤੀ ਸੀ ਕਿ ਇੱਕ ਨਾ ਇੱਕ ਦਿਨ ਇਸ ਧਰਤੀ ਤੋਂ ਜਾਣਾ ਹੈ, ਤੋ ਇਸ ਅੰਦੋਲਨ ਨੂੰ ਯੋਗ ਲੀਡਰਸ਼ਿਪ ਵੀ ਪ੍ਰਦਾਨ ਕਰਨੀ।
4500 ਕਿਲੋਮੀਟਰ ਸਾਈਕਲ ਸਾਹਿਬ ਕਾਂਸ਼ੀ ਰਾਮ ਨੇ ਚਲਾਇਆ, 2200 ਕਿਲੋਮੀਟਰ ਪੈਦਲ ਚੱਲੇ ਔਰ ਇਹੋ ਹੀ ਪ੍ਰਚਾਰ ਕੀਤਾ ਕਿ ਜਿਸ ਸਮਾਜ ਨੂੰ ਗੁਲਾਮ ਬਣਾਉਣਾ ਹੋਏ, ਉਹਦੇ ਚ ਲੀਡਰਸ਼ਿਪ ਖਤਮ ਕਰ ਦਿਓ, ਉਹ ਗੁਲਾਮ ਹੋ ਜਾਂਦਾ ਹੈ। ਔਰ ਜਿਸ ਸਮਾਜ ਨੇ ਹੁਕਮਰਾਨ ਬਣਨਾ ਹੋਏ, ਸ਼ਾਸਕ ਬਣਨਾ ਹੋਏ, ਉਹਦੇ ਵਿੱਚ ਲੀਡਰਸ਼ਿਪ ਪੈਦਾ ਕਰ ਦਿਓ ਤਾਂ ਉਹ ਸ਼ਾਸਕ ਬਣ ਜਾਂਦਾ। ਕਾਂਸ਼ੀ ਰਾਮ ਸਾਹਿਬ ਕਹਿੰਦੇ ਸੀ ਕਿ ਸਾਨੂੰ ਲੱਖਾਂ ਦੀ ਸੰਖਿਆ 'ਚ ਲੀਡਰ ਚਾਹੀਦੇ ਆ ਔਰ ਲੀਡਰਸ਼ਿਪ ਕੈਸੀ ਚਾਹੀਦੀ ਆ? ਜੈਨੂਅਨ ਐਂਡ ਸਟਰੋਂਗ ਲੀਡਰਸ਼ਿਪ, ਭਰੋਸੇਯੋਗ ਅਤੇ ਮਜ਼ਬੂਤ ਲੀਡਰਸ਼ਿਪ ਉਹ ਹੀ ਪਰਿਵਰਤਨ ਕਰ ਸਕਦੀ ਹੈ। ਤਾਂ ਕਾਂਸ਼ੀ ਰਾਮ ਸਾਹਿਬ ਜਿੱਥੇ ਡਾਕਟਰ ਅੰਬੇਡਕਰ ਜੀ ਦੇ ਅੰਦੋਲਨ ਨੂੰ ਫਿਰ ਤੋਂ ਖੜਾ ਕਰ ਰਹੇ ਸੀ, ਉੱਥੇ ਉਹ ਆਪਣੇ ਜਾਣ ਤੋਂ ਬਾਅਦ, ਦੇਖੋ ਦੂਰਦ੍ਰਿਸ਼ਟੀ, ਆਪਣੇ ਜਾਣ ਤੋਂ ਬਾਅਦ ਉਸ ਅੰਦੋਲਨ ਨੂੰ ਕੌਣ ਲੀਡ ਕਰੂਗਾ, ਇਹ ਵੀ ਖੋਜ ਕਰਦੇ ਸੀ। ਔਰ ਉਹ ਖੋਜ ਕਰਕੇ ਇਸ ਸਿੱਟੇ ਤੇ ਪਹੁੰਚੇ ਕਿ ਮੇਰੇ ਜਾਣ ਤੋਂ ਬਾਅਦ ਇਸ ਅਣਖ ਦੇ, ਸਵੈਮਾਨ ਦੇ, ਆਤਮ ਨਿਰਭਰਤਾ ਔਰ ਬਰਾਬਰੀ ਦੇ ਅੰਦੋਲਨ ਦੀ ਅਗਵਾਈ ਭੈਣ ਕੁਮਾਰੀ ਮਾਇਆਵਤੀ ਜੀ ਕਰਨਗੇ। ਔਰ ਉਹਨਾਂ ਨੇ ਲਖਨਊ ਦੇ ਵਿੱਚ ਬੜਾ ਪ੍ਰੋਗਰਾਮ ਕਰਕੇ ਐਲਾਨ ਕੀਤਾ ਕਿ ਮੇਰੇ ਅੰਦੋਲਨ ਦੀ ਇੱਕੋ ਇੱਕ ਉੱਤਰਾਧਿਕਾਰੀ ਮੇਰੇ ਜਾਣ ਤੋਂ ਬਾਅਦ ਭੈਣ ਕੁਮਾਰੀ ਮਾਇਆਵਤੀ ਹੈ। ਤੋਂ ਅਸੀਂ ਸਾਹਿਬ ਕਾਂਸ਼ੀ ਰਾਮ ਜੀ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਅੰਦੋਲਨ ਵੀ ਖੜਾ ਕੀਤਾ ਔਰ ਉਸ ਅੰਦੋਲਨ ਨੂੰ ਯੋਗ ਅਤੇ ਮਜ਼ਬੂਤ ਲੀਡਰਸ਼ਿਪ ਵੀ ਦਿੱਤੀ ਭੈਣ ਕੁਮਾਰੀ ਮਾਇਆਵਤੀ ਜੀ ਦੇ ਰੂਪ। 69ਵਾਂ ਜਨਮ ਦਿਨ ਮਨਾ ਰਹੇ ਆ। ਇਸ ਖੁਸ਼ੀ ਦੇ ਮੌਕੇ ਤੇ ਜਦੋਂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਬਹੁਜਨ ਸਮਾਜ ਅੱਜ ਭੈਣ ਜੀ ਦੇ ਯਤਨਾਂ ਨੂੰ ਯਾਦ ਕਰ ਰਿਹਾ, ਮੈਂ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਜ਼ਿਲ੍ਹਾ ਪਟਿਆਲਾ ਦੇ ਸਾਰੇ ਵਰਕਰਾਂ, ਸਮਰਥਕਾਂ ਨੂੰ, ਪੰਜਾਬ ਵਾਸੀਆਂ ਨੂੰ ਔਰ ਵਿਸ਼ਵ ਭਰ ਦੇ ਵਿੱਚ ਵਸਦੇ ਬਹੁਜਨ ਸਮਾਜ ਦੇ ਸਾਰੇ ਸਾਥੀਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਮੁਬਾਰਕਬਾਦ ਦਿੰਦਾ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਚਰਨਾਂ 'ਚ ਅਸੀਂ ਇਹ ਅਰਦਾਸ, ਦੁਆ, ਬੇਨਤੀ ਕਰਦੇ ਹਾਂ ਕਿ ਭੈਣ ਕੁਮਾਰੀ ਮਾਇਆਵਤੀ ਜੀ, ਉਹਨਾਂ ਦੀ ਲੰਬੀ ਉਮਰ ਔਰ ਤੰਦਰੁਸਤੀ ਔਰ ਉਹ ਇਸ ਅੰਦੋਲਨ ਦੀ ਅਗਵਾਈ ਲੰਬਾ ਸਮਾਂ ਕਰਨ। ਔਰ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਮੇਜਰ ਸਿੰਘ ਜੀ, ਬੀਬੀਐਫ ਔਰ ਸਾਹਿਬ ਕਾਂਸ਼ੀ ਰਾਮ ਤੋਂ ਪਹਿਲਾਂ ਔਰ ਬਾਬਾ ਸਾਹਿਬ ਦੇ ਜਾਣ ਤੋਂ ਬਾਅਦ ਆਪ ਡਾਕਟਰ ਅੰਬੇਡਕਰ ਜੀ ਦੇ ਅੰਦੋਲਨ ਨੂੰ ਡਾਕਟਰ ਅੰਬੇਡਕਰ।
ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਅੱਜ ਭੈਣ ਕੁਮਾਰੀ ਮਾਇਆਵਤੀ ਜੀ, ਕੌਮੀ ਪ੍ਰਧਾਨ ਬਹੁਜਨ ਸਮਾਜ ਪਾਰਟੀ, ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼, ਸਾਬਕਾ ਮੈਂਬਰ ਪਾਰਲੀਮੈਂਟ, ਰਾਜ ਸਭਾ, ਲੋਕ ਸਭਾ, ਉਹਨਾਂ ਦਾ ਜਨਮ ਦਿਨ ਅੱਜ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਨੇ ਬੜੇ ਉਤਸ਼ਾਹ ਨਾਲ ਮਨਾਇਆ। ਔਰ ਮੈਂ ਅੱਜ ਇਹ ਫੈਸਲਾ ਕੀਤਾ ਸੀ ਕਿ ਮੈਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਅੱਜ ਆਪਣੇ ਵਰਕਰਾਂ ਦੇ ਵਿੱਚ ਇਹ ਖੁਸ਼ੀਆਂ ਸਾਂਝੀਆਂ ਕਰੂੰਗਾ ਭੈਣ ਜੀ ਦੇ ਜਨਮ ਦਿਨ ਦੀਆਂ। ਔਰ ਮੈਂ ਇੱਥੋਂ ਦੀ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਸਾਰੇ ਵਰਕਰਾਂ ਨੇ ਬਹੁਤ ਅੱਛਾ ਪ੍ਰਬੰਧ ਕੀਤਾ। ਔਰ ਜੋ ਭੈਣ ਕੁਮਾਰੀ ਮਾਇਆਵਤੀ ਜੀ ਦੇ ਜ਼ਿੰਦਗੀ ਦਾ ਤਿਆਗ ਆ, ਤਪੱਸਿਆ ਆ, ਜੋ ਉਹਨਾਂ ਦਾ ਸੰਘਰਸ਼ ਆ, ਉਹਦੇ ਤੇ ਵੀ ਆਪਾਂ ਨੇ ਚਰਚਾ ਕੀਤੀ, ਕਿਉਂਕਿ ਸਾਹਿਬ ਕਾਂਸ਼ੀ ਰਾਮ ਜੀ ਨੇ ਆਪਣੀ ਜ਼ਿੰਦਗੀ 'ਚ ਇਹ ਪ੍ਰਬੰਧ ਕੀਤਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਅੰਦੋਲਨ ਨੂੰ ਉਹਨਾਂ ਦੇ ਜਾਣ ਤੋਂ ਬਾਅਦ ਲੰਬਾ ਸਮਾਂ ਅਗਵਾਈ ਨਹੀਂ ਮਿਲੀ ਔਰ ਜਿਹਦਾ ਬਹੁਤ ਬੜਾ ਨੁਕਸਾਨ ਹੋਇਆ। ਇਸ ਕਰਕੇ ਸਾਹਿਬ ਕਾਂਸ਼ੀ ਰਾਮ ਜੀ ਨੇ ਆਪਣੀ ਜ਼ਿੰਦਗੀ 'ਚ ਹੀ ਇਹ ਫੈਸਲਾ ਕੀਤਾ ਕਿ ਮੇਰੇ ਜਾਣ ਤੋਂ ਬਾਅਦ ਇਸ ਅੰਦੋਲਨ ਦੀ ਅਗਵਾਈ ਕਰਨ ਲਈ ਇੱਕ ਯੋਗ ਔਰ ਕਾਬਲ ਲੀਡਰਸ਼ਿਪ ਦੀ ਜ਼ਰੂਰਤ ਹੈ, ਮਜ਼ਬੂਤ ਲੀਡਰਸ਼ਿਪ ਦੀ ਜ਼ਰੂਰਤ ਹੈ। ਉਹਨਾਂ ਨੇ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਆਪਣਾ ਉੱਤਰਾਧਿਕਾਰੀ ਡਿਕਲੇਅਰ ਕੀਤਾ ਔਰ ਉਹਨਾਂ ਨੇ ਚਾਰ ਵਾਰ ਯੂਪੀ 'ਚ ਸਰਕਾਰ ਬਣਾ ਕੇ, ਚਲਾ ਕੇ ਔਰ ਸਮਾਜ ਦੇ ਹਿੱਤਾਂ ਦੇ ਵਿੱਚ ਕੰਮ ਕਰਕੇ ਇਹ ਸਾਬਤ ਵੀ ਕੀਤਾ। ਤਾਂ ਮੈਂ ਫਿਰ ਇੱਕ ਵਾਰ ਪੂਰੇ ਵਿਸ਼ਵ ਦੇ ਬਹੁਜਨਾਂ ਨੂੰ ਅੱਜ ਦੇ ਇਸ ਖੁਸ਼ੀ ਦੇ ਮੌਕੇ ਤੇ ਵਧਾਈ ਦਿੰਦਾ ਔਰ ਭੈਣ ਜੀ ਦੀ ਲੰਬੀ ਉਮਰ ਦੀ ਕਾਮਨਾ ਕਰਦਾ।
ਪ੍ਰਧਾਨ ਜੀ, ਬੀਐਸਪੀ ਦਿੱਲੀ ਵਿੱਚ ਚੋਣਾਂ ਲੜੇਗੀ ਵਿਧਾਨ ਸਭਾ ਦੀ?
ਦਿੱਲੀ ਚੋਣਾਂ ਬੀਐਸਪੀ ਲੜ ਰਹੀ ਹੈ।
ਲੜ ਰਹੀ।
ਜੀ।